ਯਾਰ ਅੱਜ ਹੀ ਚੱਕਣ ਲੱਗਾ ਈ ਬਾਈ ਯਾਰ, ਨਹੀਂ ਤਾਂ ਮੈਂ ਗੱਲ ਸੁਣ ਮੇਰੀ।
ਇੱਧਰ ਜਾ, ਇੱਧਰ ਗੱਲ ਕਰ।
ਜੇ ਮੈਂ ਜੇ ਮੈਂ ਪਿੰਡ ਮਾੜੀ ਆ ਬਈ ਬਈ।
ਪਿੰਡ ਕਿਹੜਾ ਪਹਿਲਾਂ? ਪਿੰਡ ਦੱਸ ਕਿਹੜਾ? ਮਾੜੀ ਆ? ਹੌਲੀ ਬੋਲ, ਜਿੰਨਾ ਪੁੱਛਦੇ ਉਹਨਾਂ ਦੱਸ। ਕਿਹੜਾ ਪਿੰਡ ਆ?
ਮੇਰਾ ਪਿੰਡ ਮਾੜੀ ਆ।
ਕੀ ਨਾਂ ਤੇਰਾ?
ਮੇਰਾ ਨਾਂ ਨੰਨੂ ਆ ਬਈ।
ਤੇ ਤੇਰੇ ਪਿਓ ਦਾ ਨਾਂ?
ਪਿਓ ਦਾ ਨਾਮ ਮੇਰੇ ਕੇਵਲ ਸਿੰਘ ਹੈ।
ਕੇਵਲ ਸਿੰਘ।
ਹਾਂਜੀ।
ਕੀ ਕੀ ਜਾਤ ਕੀ ਆ?
ਜਾਲ ਮਾਈ ਸੀ।
ਕਿੱਥੋਂ ਚੱਕਦੇ ਮੋਟਰਸਾਈਕਲ?
ਬਈ ਯਾਰ ਕਿਤੋਂ ਆਪਾਂ ਬਈ ਯਾਰ ਗੱਲ ਗੱਲ ਤਾਂ ਸੁਣ।
ਮੋਟਰਸਾਈਕਲ ਕਿੱਥੋਂ ਚੱਕਣ ਲੱਗਾ ਸੀ?
ਮੋਟਰਸਾਈਕਲ ਕਿੱਥੋਂ ਚੱਕਦਾ ਸੀ?
ਬਈ ਯਾਰ ਇੱਥੇ ਇੱਥੇ ਨੂੰ ਬੈ- ਬੈ- ਬੈਠਾ ਸੀਗਾ।
ਬੈਠਾ ਨਹੀਂ, ਤੂੰ ਚਾਬੀ ਲਾਈ ਜਾਂਦਾ, ਮੈਂ ਵੇਖੀ ਜਾਂਦਾ ਤੈਨੂੰ ਸਾਹਮਣੇ ਤੈਨੂੰ।
ਆ ਬਈ ਯਾਰ ਤੂੰ ਬਜਾਰਾ ਯਾਰ ਭਰਾ ਬਣ ਕੇ ਆ ਸਾਡੇ ਪਿੰਡ ਆ ਗਿਆ ਬਈ ਬਣ ਕੇ।
ਮੇਰੇ ਪਿੰਡ ਦਾ ਘਰੀ ਲੈ ਜਾ।
ਮੋਟਰਸਾਈਕਲ ਲੱਭ ਕੇ ਦੇ ਦੇ ਸਾਡਾ।
ਨਹੀਂ, ਨਹੀਂ, ਗੱਲ ਸੁਣ।
ਮੋਟਰਸਾਈਕਲ ਲੱਭ ਕੇ ਦੇ ਦੇ, ਛੱਡ ਦਾਂਗੇ।
ਮੈਂ ਮੋਟਰਸਾਈਕਲ ਮੇਰੇ ਕੋਲ ਹੈ ਨਹੀਂ ਯਾਰ, ਵੀਰ ਬਣ ਕੇ।
ਮੋਟਰਸਾਈਕਲ ਲੱਭ ਕੇ ਦੇ ਸਾਡਾ।
ਯਾਰ ਗਰੀਬ ਬੰਦਾ, ਮੇਰੇ ਨਿੱਕੇ ਨਿੱਕੇ ਜਵਾਕ ਆ ਯਾਰ, ਭਰਾ ਬਣ ਕੇ।
ਮੋਟਰਸਾਈਕਲ ਲੱਭ ਕੇ ਦੇ ਸਾਡਾ, ਤੈਨੂੰ ਛੱਡ ਦੂੰਗਾ ਮੈਂ। ਤੂੰ ਇਹੋ ਜਿਹੇ ਕੰਮ ਕਰਦਾ ਤੂੰ।
ਗੱਲ ਤੋਂ ਗਿਆ ਉਹਦੇ ਹੱਥ ਚੱਕਣ
ਮੋਟਰਸਾਈਕਲ ਚੱਕਦਾ ਫਿਰਦਾ, ਨਹੀਂ ਨਹੀਂ, ਆਪਾਂ ਪੈਰੀ
ਬਈ ਗੱਲ ਸੁਣ, ਬਈ ਗੱਲ ਦੀ ਗੱਲ ਹੈ ਮੈਂ
ਤੂੰ ਮੋਟਰਸਾਈਕਲ ਲੱਭ ਦੇ ਸਾਡਾ, ਇੱਧਰ ਛੱਡ ਦਾਂਗੇ।
ਬਈ ਯਾਰ ਮੈਂ ਆਪਾਂ ਕਿਸੇ ਨਾਲ ਦੀ
ਆਪਾਂ ਖੜੇ ਫਾਰਮ ਫੂਡ ਦੇ ਬਾਹਰ, ਜਿੱਥੇ ਹੁਣੇ ਹੁਣੇ ਇੱਕ ਚੋਰ ਵੱਲੋਂ ਮੋਟਰਸਾਈਕਲ ਚੱਕਣ ਦੀ ਕੋਸ਼ਿਸ਼ ਕੀਤੀ ਗਈ ਤੇ ਮੌਕੇ ਤੇ ਹੀ ਫਾਰਮ ਫੂਡ ਫੜ ਲਿਆ ਗਿਆ ਤੇ ਉਹਨੂੰ ਥਾਣੇ ਭੇਜ ਦਿੱਤਾ ਗਿਆ।
ਬੋਲੋ ਨਾ। ਬਾਹਲਾ ਜੋ ਕਰਨਾ ਨਹੀਂ, ਉੱਥੇ ਹੀ ਰਹਿਣ ਦਿਓ, ਮੈਂ ਐਂ ਰਹਿਣ ਦੇ ਬਸ। ਆ ਉਹਨਾਂ ਨੇ ਗੱਡੀ ਰੋਕ ਲਈ, ਉਹਨਾਂ ਦਾ ਮੋਟਰਸਾਈਕਲ ਚੱਕਿਆ ਸੀ ਇਹਨਾਂ ਨੇ। ਐਨੇ।
ਉਹ ਆ ਗਿਆ ਦੂਜਾ।